ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਾ ਜਿਹੜਾ ਤੇਰਾ ਨੌ ਲੱਖ ਰੁਪਏ ਵਾਲੇ ਆਏ ਬੈਠੇ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਭਾਨਾ ਸਿੱਧੂ ਤੇ ਹੁਣ ਤੱਕ ਚਾਰ ਪਰਚੇ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇੱਕ ਲੁਧਿਆਣਾ, ਦੂਜਾ ਪਟਿਆਲਾ, ਤੀਜਾ ਮੋਹਾਲੀ ਅਤੇ ਚੌਥਾ ਪਰਚਾ ਅਬੋਹਰ 'ਚ ਦਰਜ ਹੋਇਆ ਹੈ। ਪਰ ਹੁਣ ਅਬੋਹਰ 'ਚ ਦਰਜ ਹੋਏ ਪਰਚੇ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਦਰਅਸਲ ਇਹ ਪਰਚਾ ਇੱਕ ਟਰੈਵਲ ਏਜੰਟ ਰੋਹਿਤ ਪਟੇਜਾ ਵੱਲੋਂ ਦਰਜ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਹੁਣ ਭਾਨਾ ਸਿੱਧੂ ਅਤੇ ਟਰੈਵਲ ਏਜੰਟ ਵਿਚਾਲੇ ਫੋਨ ਤੇ ਹੋਈ ਗੱਲਬਾਤ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਹੈਲੋ ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਾ ਜਿਹੜਾ ਤੇਰਾ ਨੌ ਲੱਖ ਰੁਪਏ ਵਾਲੇ ਆਏ ਬੈਠੇ ਨੇਗੇ ਬਾਈ।
ਹਾਂਜੀ।
ਅਰਸ਼ਦੀਪ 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 ਵਾਲੇ ਆਏ ਬੈਠੇ ਨੇ ਯਾਰ।
ਹਾਂਜੀ ਹਾਂਜੀ ਹਾਂਜੀ।
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਵਿੱਚ ਹੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿੱਤਰਾ ਯਾਰ, ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜ੍ਹੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ,
ਹੈਲੋ, ਹਾਂਜੀ,
ਕੌਣ ਗੱਲ ਕਰ ਰਹੇ ਹੋ?
ਕਾਰ 'ਚ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ, ਇਹਨਾਂ ਨਾਲ ਗੱਲ ਕਰਾਓ ਜਿੰਨਾਂ ਕੋਲ ਤੁਸੀਂ ਖੜੇ ਹੋ।
ਕੀ ਕਹਿੰਦਾ? ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ,
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ,
ਹਾਂ,
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਮੈਟਰ ਦੱਸ ਬਾਈ ਕੀ ਹੈ?
ਮੈਟਰ ਜੀ, ਬੱਚਾ ਗਿਆ ਸੀ ਪਾਣੀ ਉੱਥੇ
ਮੈਂ ਕੋਈ ਨਹੀਂ ਬਚਾ ਪਾਣੀ ਪੂਣੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ ਦੇ ਕੈਨੇਡਾ ਤੇ ਤੇ ਉਸ ਵਿਨੀਪੈਗ ਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਅਹ, ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀ ਟੀ ਕਾਪੀ ਦਿਓ।
ਕਿਹੜੀ ਕੰਟਰੀ 'ਚ ਗਏ? ਕੈਨੇਡਾ 'ਚ, ਵਿਨੀਪੈਗ 'ਚ।
ਟੀ ਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਕਿ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਪੈਸੇ ਜੀ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ ਸਾਢੇ ਪੰਦਰਾਂ ਲੱਖ ਦਾ ਜੀ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ ਤਾਂ ਬਾਈ ਲੱਖ ਲੱਗਾ, ਪੰਦਰਾਂ ਲੱਖ ਰੁਪਇਆ ਲੈਣਾ, ਜੀ ਐਸ ਟੀ ਵੀ ਨਹੀਂ ਮੋੜ ਰਿਹਾ ਉਹ ਵੀ।
ਜੀ ਆਈ ਨਹੀਂ ਮੋੜ ਰਹੇ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਅੰਦੋਲਨ ਹੀ ਹੱਲ, ਅੰਦੋਲਨ ਹੀ।
ਨਹੀਂ
ਹਾਂ ਬਾਈ, ਹਾਂ ਰੋਹਿਤ ਜੀ,
ਬਾਈ ਭਾਨਾ ਵੀਰ ਜੀ।
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
ਦੋ ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ।
ਹੂੰ
ਕਹਿੰਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਅਸੀਂ ਕੈਨੇਡਾ ਨੂੰ ਨਾ ਭੇਜਿਆ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਨੂੰ ਭੇਜਿਆ।
ਜਦੋਂ ਕਾਲਜ ਕਾਲਜ ਫੀਸ ਡਾਕੂਮੈਂਟ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹਿੰਦੇ ਕਿਸਾਨ ਜਥੇਬੰਦੀ, ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ, ਪੰਜ ਤਰੀਕ ਕਿਉਂ ਲਈ ਸੀ ਜੀ?
ਪੰਜ ਤਰੀਕ ਲਈ ਕਿੰਨਾ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਿਹੜਾ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ ਨਹੀਂ ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ। ਨਿਬ ਤੁਸੀਂ ਕੀ ਕਹਿਣਾ, ਤੁਸੀਂ ਕਿਸੇ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, ਨੌ ਲੱਖ ਰੁਪਈਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਆਪਦੀ ਮਰਜ਼ੀ ਨਾਲ ਵਾਪਸ ਆ ਗਿਆ ਦੋ ਦਿਨਾਂ ਬਾਅਦ।
ਹਾਂ,
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ?
ਤੁਸੀਂ ਨੌ ਕਹਿੰਦੇ ਇੱਕ ਤੇ ਬਾਈ ਕਹਿੰਦੇ ਨੇਗੇ, ਕਿੰਨਾ ਕਹਿੰਦੇ?
ਸਾਢੇ ਪੰਦਰਾਂ ਲੱਖ ਜੀ।
ਪੰਦਰਾਂ, ਸਾਢੇ ਪੰਦਰਾਂ ਕਹਿੰਦੇ ਹੋ।
ਛੇ ਸਾਢੇ ਛੇ ਲੱਖ ਰੁਪਈਆ ਜੀ ਆਈ ਸੀ ਜੀ ਆਈ ਸੀ ਸੀ ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ। ਠੀਕ ਠੀਕ ਹੈ ਜੀ।
ਛੇ ਲੱਖ ਰੁਪਏ ਦਾ ਕਹਿੰਦਾ ਤੁਹਾਡਾ ਵਾਪਸ ਆ ਜਾਊਗਾ।
ਉਹ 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 ਜੀ ਆਈ ਸੀ ਸੀ ਨੌ ਲੱਖ ਰੁਪਈਆ,
ਨੌ ਲੱਖ ਵੀਹ ਸੀ ਉਹਨਾਂ ਜੇ ਤੁਸੀਂ ਕੇਸ ਕਰੋਗੇ ਨਾ, ਇਹ ਵੀ ਛੇ ਲੱਖ ਨਹੀਂ ਦਿੰਦਾ ਵਾਪਸ। ਤਿੰਨ ਮਹੀਨੇ ਹੋ ਗਏ ਪੁੱਛੋ ਕਿੰਨੇ ਚਿਰ ਚੱਲਦਾ, ਪੰਦਰਾਂ ਦਿਨਾਂ ਚੱਲਦਾ ਜੀ,
ਨੌ
ਹਾਂ
ਤਿੰਨ ਚਾਰ ਮਹੀਨੇ ਹੋ ਗਏ।
ਨੌ ਲੱਖ ਰੁਪਈਆ। ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ, ਸਿੱਧੂ ਸਾਹਿਬ, ਨੌ ਲੱਖ ਰੁਪਈਆ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ
ਅੱਜ ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ ਇੱਕ ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਹੂੰ
ਚੈੱਕ ਕਰੀ ਰੱਖੀ ਬੈਠੇ ਜੀ।
ਹੂੰ ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ, ਹਨਾ।
ਆਪਦੀ ਮਰਜ਼ੀ ਨਾਲ ਦੋ ਦਿਨ ਬਾਅਦ ਵਾਪਸ ਆ ਗਿਆ। ਹਾਂ, ਜੀ ਆਈ ਸੀ ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ। ਇਹ ਸਵਾਲ ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ? ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ। ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਹੋਇਆ, ਅਸੀਂ ਅਸੀਂ ਆਪਦਾ ਧੱਕਾ ਅਸੀਂ ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ। ਮੈਂ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੜਨਾ, ਮੈਂ ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ, ਇੱਥੇ ਬਹਿ ਕੇ ਨਿਬੜਨਾ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ,
ਦਰਅਸਲ ਟਰੈਵਲ ਏਜੰਟ ਦਾ ਤਰਕ ਹੈ ਕਿ ਉਸ ਨੇ ਇੱਕ ਨੌਜਵਾਨ ਨੂੰ ਉਨੱਤੀ ਨੌ ਦੋ ਹਜ਼ਾਰ ਤੇਈ ਨੂੰ ਕੈਨੇਡਾ ਭੇਜਿਆ ਸੀ, ਪਰ ਉਹ ਨੌਜਵਾਨ ਕੈਨੇਡਾ 'ਚ ਰਹਿਣ ਦੀ ਬਜਾਏ ਪੰਜ ਦਸ ਦੋ ਹਜ਼ਾਰ ਤੇਈ ਨੂੰ ਬਿਨਾਂ ਕੁਝ ਕੀਤਿਆਂ ਆਪਣੀ ਮਰਜ਼ੀ ਅਤੇ ਖੁਸ਼ੀ ਨਾਲ ਕੈਨੇਡਾ ਤੋਂ ਇੰਡੀਆ ਵਾਪਸ ਆ ਗਿਆ। ਪਰ ਬਾਅਦ 'ਚ ਉਹੀ ਨੌਜਵਾਨ ਭਾਨਾ ਸਿੱਧੂ ਦੇ ਸੰਪਰਕ 'ਚ ਆਇਆ ਅਤੇ ਉਸ ਤੋਂ ਪੈਸੇ ਵਾਪਸ ਮੰਗਣ ਲੱਗਿਆ, ਜਦਕਿ ਭਾਨਾ ਸਿੱਧੂ ਨਾਲ ਹੋਈ ਫੋਨ ਤੇ ਗੱਲਬਾਤ ਵਿੱਚ ਵੀ ਟਰੈਵਲ ਏਜੰਟ ਇਹ ਕਹਿੰਦਾ ਸਾਫ਼ ਸੁਣਿਆ ਜਾ ਸਕਦਾ ਹੈ ਕਿ ਉਸ ਦਾ ਇਸ ਪੂਰੇ ਮਾਮਲੇ 'ਚ ਕੋਈ ਵੀ ਕਸੂਰ ਨਹੀਂ, ਜਦਕਿ ਉਸ ਨੇ ਨੌਜਵਾਨ ਨੂੰ ਪੈਸਿਆਂ ਦੇ ਬਦਲੇ ਕੈਨੇਡਾ ਵਿੱਚ ਭੇਜ ਦਿੱਤਾ ਸੀ ਅਤੇ ਉੱਥੋਂ ਦੇ ਕਾਲਜ ਵਿੱਚ ਦਾਖਲਾ ਵੀ ਦਵਾਇਆ ਸੀ।
ਕਰੋ ਗੱਲ ਜੀ, ਬੋਲੋ।
ਹੈਲੋ
ਤੂੰ ਵੀ ਭੱਜਿਆ।
ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਾ ਜਿਹੜਾ ਤੇਰਾ ਨੌ ਲੱਖ ਰੁਪਏ ਵਾਲੇ ਆਏ ਬੈਠੇ ਨੇਗੇ ਬਾਈ, ਅਰਸ਼ਦੀਪ ਅਰਸ਼ਦੀਪ
ਹਾਂਜੀ
ਹਾਂਜੀ
ਅਰਸ਼ਦੀਪ ਵਾਲੇ ਆਏ ਬੈਠੇ ਨੇ ਯਾਰ।
ਹਾਂਜੀ ਹਾਂਜੀ,
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਵਿੱਚ ਹੀ ਖੜੇ ਨੇ ਕਿ ਹੁਣ ਐਵੇਂ ਉਦੋਂ ਪਹਿਲਾਂ ਪਹਿਲਾਂ ਮਿੱਤਰਾ ਯਾਰ ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜ੍ਹੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ,
ਹੈਲੋ, ਹਾਂਜੀ,
ਕੌਣ ਗੱਲ ਕਰ ਰਹੇ ਹੋ?
ਕਾਰ 'ਚ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ, ਇਹਨਾਂ ਨਾਲ ਗੱਲ ਕਰਾਓ ਜਿੰਨਾਂ ਕੋਲ ਤੁਸੀਂ।
ਗੱਲ ਕਰੋ।
ਕੀ ਕਹਿੰਦਾ? ਹਾਂ ਹਾਂਜੀ ਹਾਂਜੀ ਬਾਈ,
ਵੀਰ ਜੀ, ਭਾਨਾ ਜੀ,
ਹਾਂਜੀ ਬਾਈ,
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ,
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ।
ਮੈਟਰ ਦੱਸ ਬਾਈ ਕੀ ਹੈ।
ਮੈਟਰ ਜੀ ਨੂੰ ਬੱਚਾ ਗਿਆ ਸੀ ਪਾਣੀ ਉੱਥੇ
ਮੈਂ ਕੋਈ ਨਹੀਂ ਬਚਾ ਉੱਥੇ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ ਕੈਨੇਡਾ।
ਕਿਹੜੀ ਕੰਟਰੀ 'ਚ ਗਏ?
ਕੈਨੇਡਾ ਚ ਕਿੰਨੀ ਪੈਕ
ਤੇ ਤੇ ਉਸ ਵਿਨੀਪੈਗ ਵਿੱਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਅਹ, ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀ ਟੀ ਕਾਪੀ ਦਿਓ। ਟੀ ਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਕਿ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ ਜੀ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ ਪੇਮੈਂਟ ਹੋਣ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਸਾਢੇ ਪੰਦਰਾਂ ਲੱਖ ਆਏ।
ਉਹ ਤਾਂ ਬਾਈ ਲੱਖ ਲੱਗਾ, ਪੰਦਰਾਂ ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ ਮੈਂ। ਉਹ ਵੀ ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਜੀ ਆਈ ਸੀ ਵੀ ਮੋੜ ਰਹੀ ਜੀ। ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਅੰਦੋਲਨ ਹੀ ਚੱਲਦਾ, ਅੰਦੋਲਨ ਹੀ।
ਨਹੀਂ
ਹਾਂ ਬਾਈ, ਹਾਂ ਰੋਹਿਤ ਜੀ,
ਬਾਈ ਭਾਨਾ ਵੀਰ ਜੀ।
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
ਦੋ ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ।
ਹੂੰ
ਆਂਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਅਸੀਂ ਕੈਨੇਡਾ ਨੂੰ ਨਾ ਭੇਜਿਆ ਹੋਵੇ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਭੇਜਿਆ।
ਜਦੋਂ ਕਾਲਜ ਫੀਸ ਨਹੀਂ ਮਾਰੇ, ਕਾਲਜ ਫੀਸ ਡਾਕੂਮੈਂਟ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹਿੰਦੇ ਕਿਸਾਨ ਜਥੇ ਤੋਂ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ ਪੰਜ ਤਰੀਕ ਕਿਉਂ ਲਈ ਸੀ ਜੀ?
ਪੰਜ ਤਰੀਕ ਲਈ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਿਹੜਾ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ ਹਾਂ, ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ। ਨਿਬ ਤੁਸੀਂ ਕੀ ਕਹਿਣਾ, ਤੁਸੀਂ ਕਿਸੇ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, ਨੌ ਲੱਖ ਰੁਪਈਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਆਪਦੀ ਮਰਜ਼ੀ ਨਾਲ ਵਾਪਸ ਆ ਗਿਆ ਦੋ ਦਿਨਾਂ ਬਾਅਦ।
ਹਾਂ,
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ?
ਤੁਸੀਂ ਨੌ ਕਹਿੰਦੇ ਇੱਕ ਤੇ ਬਾਈ ਕਹਿੰਦੇ ਨੇਗੇ, ਕਿੰਨੇ ਕਹਿੰਦੇ?
ਸਾਢੇ ਪੰਦਰਾਂ
ਪੰਦਰਾਂ ਪੰਦਰਾਂ ਸਾਢੇ ਪੰਦਰਾਂ ਲੱਖ
ਪੰਦਰਾਂ,
ਜੀ ਆਈ।
ਜੀ।
ਸਾਢੇ ਪੰਦਰਾਂ ਕਹਿੰਦੇ ਹੋ।
ਛੇ ਸਾਢੇ ਛੇ ਲੱਖ ਰੁਪਏ ਜੀ ਆਈ ਸੀ ਜੀ ਆਈ ਸੀ ਸੀ ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ। ਠੀਕ ਠੀਕ ਹੈ
ਛੇ ਲੱਖ ਰੁਪਏ ਦਾ ਕਹਿੰਦੇ ਤੁਹਾਡਾ ਵਾਪਸ ਆ ਜਾਊਗਾ।
ਉਹ ਵਾਲਾ ਹੀ ਨੌ ਲੱਖ ਤੀਹ ਸੀ ਉਹਨਾਂ ਉਹਨਾਂ ਦਾ ਜੇ ਤੁਸੀਂ ਕੇਸ ਕਰੋਗੇ ਨਾ, ਇਹ ਵੀ ਛੇ ਲੱਖ ਨਹੀਂ ਦਿੰਦਾ ਵਾਪਸ।
ਜੀ। ਉਹ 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 ਜੀ ਆਈ ਸੀ ਸੀ ਨੌ ਲੱਖ ਰੁਪਏ,
ਤਿੰਨ ਮਹੀਨੇ ਦਾ ਪੁੱਛੋ ਕਿੰਨੇ ਚਿਰ ਚੱਲਦਾ?
ਨੌ
ਪੰਦਰਾਂ ਦਿਨਾਂ ਚੱਲਦਾ ਜੀ, ਤਿੰਨ ਚਾਰ ਮਹੀਨੇ ਹੋ
ਹਾਂ
ਨੌ ਲੱਖ ਰੁਪਏ।
ਗਏ।
ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ, ਸਿੱਧੂ ਸਾਹਿਬ, ਨੌ ਲੱਖ ਰੁਪਏ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ
ਅੱਜ ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ ਇੱਕ ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਹੂੰ
ਚੈੱਕ ਅਜੇ ਰੱਖੀ ਬੈਠਾ ਜੀ ਚੈੱਕ।
ਹੂੰ ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ, ਹਨਾ।
ਆਪਦੀ ਮਰਜ਼ੀ ਨਾਲ ਦੋ ਦਿਨ ਬਾਅਦ ਵਾਪਸ ਆ ਗਿਆ। ਹਾਂ, ਜੀ ਆਈ ਸੀ ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ। ਇਹ ਸਵਾਲ ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ? ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ, ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ।
ਜੇ ਸਾਡੇ ਨਾਲ ਧੱਕਾ ਹੋਇਆ, ਅਸੀਂ ਅਸੀਂ ਆਪਦਾ ਧੱਕਾ ਅਸੀਂ ਆ ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ। ਮੈਂ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ ਮੈਂ, ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ ਇੱਥੇ ਬਹਿ ਕੇ ਨਿਬੜੋ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ।
ਤਾਂ ਹੁਣ ਇਹ ਮਾਮਲਾ ਪੇਚੀਦਾ ਹੁੰਦਾ ਜਾ ਰਿਹਾ ਹੈ। ਭਾਨਾ ਸਿੱਧੂ ਤੇ ਇਲਜ਼ਾਮ ਲੱਗ ਰਹੇ ਨੇ ਕਿ ਭਾਨਾ ਸਿੱਧੂ ਨੇ ਬਿਨਾਂ ਕੁਝ ਪੁੱਛਿਆਂ ਦੇਖਿਆਂ ਟਰੈਵਲ ਏਜੰਟ ਨੂੰ ਧਮਕੀਆਂ ਦਿੱਤੀਆਂ ਨੇ, ਜਦਕਿ ਟਰੈਵਲ ਏਜੰਟ ਵੱਲੋਂ ਨੌਜਵਾਨ ਨੂੰ ਕੈਨੇਡਾ ਭੇਜ ਦਿੱਤਾ ਗਿਆ ਸੀ। ਫਿਲਹਾਲ ਇਸ ਮਾਮਲੇ 'ਚ ਪੁਲਿਸ ਨੇ ਪਰਚਾ ਦਰਜ ਕਰ ਲਿਆ, ਪਰ ਭਾਨਾ ਸਿੱਧੂ ਦੀ ਗ੍ਰਿਫਤਾਰੀ ਜਾਂ ਹਿਰਾਸਤ ਨਹੀਂ ਪਾਈ ਗਈ ਹੈ। Bureau report, Central Punjab T V.